ਅੱਜ ਪੰਜਾਬ ਕੈਬਨਿਟ ਦਾ ਵਿਸਥਾਰ ਹੋਵੇਗਾ। ਪੰਜ ਨਵੇਂ ਮੰਤਰੀਆਂ ਨੂੰ ਕੈਬਨਿਟ ਦੇ ਵਿੱਚ ਥਾਂ ਅੱਜ ਮਿਲਣ ਜਾ ਰਹੀ ਹੈ। ਤਰੁਣਪ੍ਰੀਤ ਸੌਂਦ, ਮੋਹਿੰਦਰ ਭਗਤ ਮੰਤਰੀ ਬਣਨਗੇ। ਬਰਿੰਦਰ ਗੋਇਲ ਅਤੇ ਹਰਦੀਪ ਮੁੰਡੀਆ ਵੀ ਸਹੁੰ ਅੱਜ ਚੁੱਕਣਗੇ। ਅੱਜ ਰਾਜ ਭਵਨ ਦੇ ਵਿੱਚ ਸ਼ਾਮ 5 ਵਜੇ ਇਹ ਸਹੁੰ ਚੁੱਕ ਸਮਾਗਮ ਜੋ ਕਿ ਰੱਖਿਆ ਗਿਆ ਹੈ। ਤਾਂ ਪੰਜਾਬ ਕੈਬਨਿਟ ਦਾ ਵਿਸਥਾਰ ਅੱਜ ਹੋਣ ਜਾ ਰਿਹਾ ਹੈ। ਪੰਜਾਬ ਵਜ਼ਾਰਤ ਦਾ ਅੱਜ ਵਿਸਥਾਰ ਜੋ ਕਿ ਹੋਵੇਗਾ। ਤਰੁਣਪ੍ਰੀਤ ਸੌਂਦ, ਮਹਿੰਦਰ ਭਗਤ ਮੰਤਰੀ ਬਣਨਗੇ। ਬਰਿੰਦਰ ਗੋਇਲ ਅਤੇ ਹਰਦੀਪ ਮੁੰਡੀਆ ਵੀ ਸਹੁੰ ਚੁੱਕਣਗੇ। ਸ਼ਾਮ 5 ਵਜੇ ਰਾਜ ਭਵਨ ਦੇ ਵਿੱਚ ਇਹ ਸਹੁੰ ਚੁੱਕ ਸਮਾਗਮ ਜੋ ਕਿ ਰੱਖਿਆ ਗਿਆ ਹੈ। ਪੰਜਾਬ ਕੈਬਨਿਟ ਦਾ ਅੱਜ ਵਿਸਥਾਰ ਹੋਵੇਗਾ। ਉੱਥੇ ਹੀ ਕੁਝ ਕੈਬਨਿਟ ਮਿਨਿਸਟਰ ਜਿਨ੍ਹਾਂ ਦੀ ਛੁੱਟੀ ਹੋ ਚੁੱਕੀ ਹੈ। ਅੱਜ ਪੰਜਾਬ ਕੈਬਨਿਟ ਦਾ ਵਿਸਥਾਰ ਹੋਵੇਗਾ। ਸ਼ਾਮ 5 ਵਜੇ ਰਾਜ ਭਵਨ ਦੇ ਵਿੱਚ ਇਹ ਸਹੁੰ ਚੁੱਕ ਸਮਾਗਮ ਜੋ ਕਿ ਰੱਖਿਆ ਗਿਆ ਹੈ। ਤਾਂ ਉੱਥੇ ਹੀ ਪੰਜ ਨਵੇਂ ਮੰਤਰੀ ਜੋ ਕਿ ਅੱਜ ਹਲਫ ਲੈਣਗੇ, ਜਿਨ੍ਹਾਂ ਦੇ ਵਿੱਚ ਤਰੁਣਪ੍ਰੀਤ ਸੌਂਦ ਸ਼ਾਮਲ ਹੈ ਤੇ ਉੱਥੇ ਹੀ ਅਨਮੋਲ ਗਗਨਮਾਨ, ਚੇਤਨ ਸਿੰਘ ਜੋੜਾ ਮਾਜਰਾ ਜਿਨ੍ਹਾਂ ਦੀ ਛੁੱਟੀ ਹੋ ਚੁੱਕੀ ਹੈ, ਬਰਿੰਦਰ ਗੋਇਲ ਅਤੇ ਹਰਦੀਪ ਮੁੰਡੀਆ ਵੀ ਅੱਜ ਹਲਫ ਲੈਣਗੇ। ਅੱਜ ਰਾਜ ਭਵਨ ਦੇ ਵਿੱਚ ਸ਼ਾਮ 5 ਵਜੇ ਸਹੁੰ ਚੁੱਕ ਸਮਾਗਮ ਜੋ ਕਿ ਰੱਖਿਆ ਗਿਆ ਹੈ। ਮਹਿੰਦਰ ਭਗਤ ਵੀ ਅੱਜ ਮੰਤਰੀ ਅਹੁਦੇ ਦਾ ਹਲਫ ਲੈਣਗੇ। ਉੱਥੇ ਹੀ ਦੱਸ ਦਈਏ ਕਿ ਪੰਜ ਨਵੇਂ ਵਜ਼ੀਰਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਮਿਲਣ ਜਾ ਰਹੀ ਹੈ। ਅੱਜ ਪੰਜਾਬ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਹੈ। ਤਰੁਣਪ੍ਰੀਤ ਸੌਂਦ, ਮਹਿੰਦਰ ਭਗਤ ਮੰਤਰੀ ਬਣਨਗੇ। ਤਾਂ ਸ਼ਾਮ 5 ਵਜੇ ਰਾਜ ਭਵਨ ਦੇ ਵਿੱਚ ਇਹ ਸਮਾਗਮ ਜੋ ਕਿ ਰੱਖਿਆ ਗਿਆ, ਸਹੁੰ ਚੁੱਕ ਸਮਾਗਮ ਹੋਵੇਗਾ। ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਮਨੋਜ ਜੋਸ਼ੀ ਜੀ ਸਾਡੇ ਨਾਲ ਚੰਡੀਗੜ੍ਹ ਤੋਂ ਲਾਈਵ ਜੁੜ ਚੁੱਕੇ ਨੇ। ਤਾਂ ਮਨੋਜ ਜੀ, ਕੀ ਕੁਝ ਅਹਿਮ ਜਾਣਕਾਰੀ ਆ ਰਹੀ ਹੈ? ਹਾਲਾਂਕਿ ਅੱਜ ਪੰਜਾਬ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਹੈ, ਤਾਂ ਕੁਝ ਨਵੇਂ ਚਿਹਰਿਆਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲਣ ਜਾ ਰਹੀ ਹੈ ਤੇ ਉੱਥੇ ਹੀ ਕੁਝ ਅਜਿਹੇ ਚਿਹਰੇ ਜਿਨ੍ਹਾਂ ਦੀ ਛੁੱਟੀ ਕੈਬਨਿਟ ਦੇ ਵਿੱਚ ਹੋਈ ਹੈ। ਕੀ ਕੁਝ ਅਪਡੇਟ?
ਬਿਲਕੁਲ ਕੁਲਵਿੰਦਰ, ਆਪਾਂ ਗੱਲ ਕਰੀਏ 5 ਵਜੇ ਦਾ ਟਾਈਮ ਜਿਹੜਾ ਹੈਗਾ ਦਿੱਤਾ ਗਿਆ। ਨਵੀਂ ਜਿਹੜੇ ਪੰਜ ਜਿਹੜੇ ਐਮਐਲਏ ਨੇ ਉਹਨਾਂ ਨੂੰ ਮੰਤਰੀ ਬਣਾਉਣ ਵਾਸਤੇ ਜਿਹੜੀ ਸਹੁੰ ਚੁੱਕ ਸਮਾਗਮ ਹੈਗਾ ਉਹ ਰਾਜ ਭਵਨ 'ਚ ਹੋਵੇਗਾ। ਤੁਸੀਂ ਦੇਖੋਗੇ ਰਾਜ ਭਵਨ ਦੇ ਬਾਹਰ ਜਿਹੜੇ ਸਮਰਥਕ ਉਹਨਾਂ ਦੇ ਪਹੁੰਚੇ ਹੋਏ ਨੇ, ਬਹੁਤ ਸਾਰੇ ਲੋਕ ਵੀ ਬੈਠੇ ਨੇ, ਪਰ ਰਾਜ ਭਵਨ ਦੇ ਵਿੱਚ ਅੰਦਰ ਜਿਹੜਾ ਹੈਗਾ ਇੱਕ ਸਾਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਕੀਤਾ ਜਾ ਰਿਹਾ। ਉਹਦੇ ਵਾਸਤੇ ਜਿਹੜੀ ਅੰਦਰ ਆ ਪੂਰੀ ਜਿਹੜੀ ਤਿਆਰੀ ਹੈਗੀ ਹੈ ਉਹ ਕਰ ਲਿੱਤੀ ਗਈ ਹੈ ਕਿ ਥੋੜ੍ਹੀ ਦੇਰ ਬਾਅਦ ਆਪਾਂ ਕਹੀਏ 4:30 ਵਜੇ ਦੇ ਆਸ-ਪਾਸ ਜਿਹੜੀਆਂ ਨੇ ਚਾਹੇ ਉਹ ਵਿਧਾਇਕ ਜਿਹੜੇ ਮੰਤਰੀ ਬਣਾਏ ਨੇ ਉਹ ਤੇ ਮੁੱਖ ਮੰਤਰੀ ਨੇ ਉਹ ਇੱਥੇ ਪਹੁੰਚ ਜਾਣਗੇ, ਰਾਜ ਭਵਨ ਪਹੁੰਚ ਜਾਣਗੇ। ਤੇ ਜਿਹੜਾ ਗੁਰੂ ਨਾਨਕ ਦੇਵ ਜਿਹੜਾ ਦਾ ਆਡੀਟੋਰੀਅਮ ਹੈਗਾ ਉੱਥੇ ਜਿਹੜਾ ਸਾਰਾ ਕੰਮਕਾਜ ਜਿਹੜਾ ਹੈਗਾ ਕੀਤਾ ਜਾਵੇਗਾ। ਉੱਥੇ ਜਿਹੜੀ ਸ਼ਪਥ ਗ੍ਰਹਿਣ ਸਮਾਰੋਹ ਕਰਾਇਆ ਜਾਏਗਾ ਤੇ ਉੱਥੇ ਉਹਦੇ ਵਿੱਚ ਆਪਾਂ ਗੱਲ ਕਰੀਏ ਕਿ ਜਿਹੜੇ ਅੱਜ ਜਿਹੜੇ ਨਵੇਂ ਚਿਹਰੇ ਨੇ, ਜਿਹੜੇ ਐਮਐਲਏ ਨੇ, ਉਹਨਾਂ ਜਿਹੜੇ ਵਿੱਚ ਹੈਗਾ ਜਿਹਨਾਂ ਨੂੰ ਆਪਾਂ ਸਹੁੰ ਚੁਕਾਈ ਜਾਣੀ ਹੈ, ਉਹਨਾਂ ਦੇ ਵਿੱਚ ਜਿਹੜਾ ਨਾਮ ਹੈਗਾ ਆਪਾਂ ਗੱਲ ਕਰਦੇ ਹੈਗੇ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਾਮ ਆਉਂਦਾ ਹਰਦੀਪ ਸਿੰਘ ਮੁੰਡੀਆਂ, ਜਿਹੜੇ ਕਿ ਆਪਾਂ ਗੱਲ ਕਰੀਏ ਸਾਹਨੇਵਾਲ ਤੋਂ ਜਿਹੜੇ ਸਾਂਸਦ ਨੇ, ਸਾਹਨੇਵਾਲ ਤੋਂ ਜਿਹੜੇ ਐਮਐਲਏ ਨੇ, ਉਹਨਾਂ ਦਾ ਨਾਮ ਹੈ ਲੁਧਿਆਣਾ ਜਿਹੜਾ ਡਿਸਟ੍ਰਿਕਟ ਹੈਗਾ ਉਹ ਪੈਂਦਾ ਹੈਗਾ। ਦੋ ਨਾਮ ਹੈ ਤਰਨਪ੍ਰੀਤ ਸਿੰਘ ਸੌਂਦ, ਜਿਹੜਾ ਕਿ ਫਤਿਹਗੜ੍ਹ ਸਾਹਿਬ ਦਾ ਜਿਹੜਾ ਡਿਸਟ੍ਰਿਕਟ ਦਾ ਇੱਕ ਸ਼ਹਿਰ ਹੈਗਾ ਆਪਣਾ ਖੰਨਾ, ਖੰਨਾ ਤੋਂ ਹੈਗੇ ਨੇ ਇਹ। ਇੱਥੇ ਦੱਸਣਾ ਜ਼ਰੂਰੀ ਹੈ ਕਿ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਸੀਗੇ ਸਰਦਾਰ ਬੇਅੰਤ ਸਿੰਘ, ਉਹਨਾਂ ਦੇ ਪੋਤੇ ਸੀਗੇ ਗੁਰਕੀਰਤ ਸਿੰਘ ਕੋਟਲੀ, ਉਹਨਾਂ ਨੂੰ ਉਹਨਾਂ ਨੇ ਹਰਾਇਆ ਸੀਗਾ। ਉਸ ਤੋਂ ਬਾਅਦ ਅੰਦਰ ਨਾਮ ਆਉਂਦਾ ਹੈਗਾ ਬਰਿੰਦਰ ਗੋਇਲ, ਜਿਹੜੇ ਕਿ ਸੰਗਰੂਰ ਡਿਸਟ੍ਰਿਕਟ ਦੇ ਲਹਿਰਾ ਗਾਗਾ ਤੋਂ ਹੈਗੇ ਨੇ ਤੇ ਉੱਥੇ ਜਿਹੜਾ ਸੀਗਾ ਇਹ ਕਮੀ ਜਿਹੜੀ ਹੈਗੀ ਹੈ, ਮੀਤ ਹੇਅਰ ਪਹਿਲਾਂ ਉੱਥੋਂ ਮੰਤਰੀ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਪਾਸੇ ਕੀਤਾ ਗਿਆ ਸੀਗਾ ਤੇ ਉਹ ਸੰਸਦ ਬਣੇ ਨੇ ਹੁਣ, ਤੇ ਉਹਨਾਂ ਦੀ ਥਾਂ ਦੇ ਉੱਪਰ ਉਸ ਜਗ੍ਹਾ ਨੂੰ ਇੱਕ ਜਿਹੜਾ ਹੈਗਾ ਪ੍ਰਤੀਨਿਧੀ ਦੁਆਰ ਤੇ ਦਿੱਤਾ ਗਿਆ।
ਦੂਜਾ ਨਾਮ ਹੈਗਾ ਆਂਦਾ ਮਹਿੰਦਰ ਭਗਤ, ਜਿਹੜੇ ਕਿ ਜਲੰਧਰ ਤੋਂ ਜਿੱਤੇ ਸੀਗੇ, ਕੈਂਟ ਤੋਂ ਜਿੱਤੇ ਸੀਗੇ ਤੇ ਉਹਨਾਂ ਨਾਲ ਵਾਅਦਾ ਕੀਤਾ ਸੀ ਮੁੱਖ ਮੰਤਰੀ ਨੇ ਲੋਕਾਂ ਨਾਲ ਕਿ ਤੁਸੀਂ ਇਹਨਾਂ ਨੂੰ ਜਿਤਾਓ ਤੇ ਮੈਂ ਬਾਈ ਇਲੈਕਸ਼ਨ ਵਿੱਚ ਕਿਹਾ ਸੀਗਾ ਤੁਸੀਂ ਜਿਤਾਓ ਤੇ ਮੈਂ ਮੰਤਰੀ ਬਣਾਵਾਂਗਾ ਉਹ ਨੇ। ਤੇ ਜਿਹੜੇ ਬਲਕਾਰ ਸਿੰਘ ਨੇ ਉਹ ਵੀ ਜਲੰਧਰ ਡਿਸਟ੍ਰਿਕਟ ਤੋਂ ਆਉਂਦੇ ਸੀਗੇ, ਉਹਨਾਂ ਦੀ ਥਾਂ ਤੇ ਕਰਤਾਰਪੁਰ ਤੋਂ ਐਮਐਲਏ ਸੀਗੇ, ਉਹਨਾਂ ਦੀ ਥਾਂ ਤੇ ਰਿਪਲੇਸ ਕੀਤਾ ਗਿਆ। ਆਪਾਂ ਕਿਹਾ ਇਹਨਾਂ ਦਾ ਨਾਮ ਆਇਆ ਹੈਗਾ। ਦੂਜਾ ਹੈਗਾ ਬ੍ਰਹਮ ਸਿੰਘ ਜਿੰਪਾ, ਉਹਨਾਂ ਨੂੰ ਹਟਾਇਆ ਗਿਆ, ਉਹਨਾਂ ਦੀ ਥਾਂ ਤੇ ਹੁਸ਼ਿਆਰਪੁਰ ਤੋਂ ਜਿਹੜੇ ਨੇ ਆਪਾਂ ਕਹੀਏ ਡਾਕਟਰ ਰਬੀਜੋਤ ਸਿੰਘ ਜਿਹੜੇ ਨੇ ਸ਼ਾਮ ਦਰਸ਼ਨ ਤੋਂ ਵਿਧਾਇਕ ਨੇ, ਉਹਨਾਂ ਦਾ ਨਾਮ ਜਿਹੜਾ ਹੈਗਾ ਸੰਭਾਵਿਤ ਜਿਹੜੇ ਚਿਹਰੇ ਨੇ ਉਹਨਾਂ ਵਿੱਚ ਸ਼ਾਮਲ ਹੈਗਾ। ਹੁਣ ਦੇਖਣਾ ਹੋਵੇਗਾ ਵੀ ਕੌਣ ਕੌਣ ਬਣਦਾ ਹੈਗਾ, ਕਿਸ ਕਿਸ ਨੂੰ ਜਿਹੜੀ ਹੈਗੀ ਹੈ ਇਹਨਾਂ ਵਿੱਚੋਂ ਉਹਨਾਂ ਨੂੰ ਜਿਹੜੀ ਝੰਡੀ ਵਾਲੀ ਜਿਹੜੀ ਗੱਡੀ ਮਿਲਦੀ ਹੈਗੀ ਹੈ। ਪਰ ਇਹ ਗੱਲ ਸਾਫ਼ ਹੈ ਕਿ 5 ਵਜੇ ਜਿਹੜਾ ਹੈਗਾ ਪੂਰਾ ਕੰਮ ਕਰ ਦਿੱਤਾ ਗਿਆ, ਅੰਦਰ ਜਿਹੜਾ ਹੈਗਾ ਤਿਆਰੀਆਂ ਹੋ ਗਈਆਂ ਨੇ ਤੇ ਜਿਹੜੀ ਸਿਕਿਉਰਿਟੀ ਲੱਗ ਗਈ ਹੈਗੀ ਤੇ ਮੁੱਖ ਮੰਤਰੀ ਜਿਹੜੇ ਨੇ 4:30 4:45 ਵਜੇ ਦੇ ਆਸ-ਪਾਸ ਉੱਥੇ ਰਾਜ ਭਵਨ ਪਹੁੰਚਣਗੇ। ਤੇ ਜਿਹੜੇ ਮੰਤਰੀਆਂ ਦੀ ਛੁੱਟੀ ਹੋਈ ਹੈ ਉਹਨਾਂ ਨੂੰ ਲੈ ਕੇ ਜਿਹੜੀਆਂ ਰਿਪੋਰਟ ਸੀਗੀਆਂ, ਚਾਹੇ ਉਹ ਬਲਕਾਰ ਸਿੰਘ ਦੀ ਗੱਲ ਕਰੀਏ, ਚਾਹੇ ਅਨਮੋਲ ਗਗਨ ਮਾਨ ਦੀ ਗੱਲ ਕਰੀਏ, ਚਾਹੇ ਬ੍ਰਹਮ ਸਿੰਘ ਜਿੰਪਾ ਦੀ ਗੱਲ ਕਰੀਏ, ਚਾਹੇ ਆਪਾਂ ਗੱਲ ਕਰਦੇ ਹੈਗੇ ਚੇਤਨ ਸਿੰਘ ਜੋੜਾ ਮਾਜਰਾ ਦੀ। ਪਰ ਚੇਤਨ ਸਿੰਘ ਜੋੜਾ ਮਾਜਰਾ, ਬ੍ਰਹਮ ਸਿੰਘ ਜਿੰਪਾ ਜਿਹੜੇ ਨੇ ਉਹ ਨਾਮ ਜਿਹੜੇ ਨੇ ਆਪਾਂ ਕਈ ਵਾਰੀ ਗੱਲ ਕੀਤੀ ਪਹਿਲਾਂ ਵੀ ਉਹ ਜਿਹੜਾ ਨਾਮ ਨੂੰ ਲੈ ਕੇ ਕਾਫੀ ਲੋਕ ਜਿਹੜੇ ਨੇ ਮਤਲਬ ਕਿ ਹੈਰਾਨ ਸੀਗੇ ਕਿ ਇਹਨਾਂ ਦੀ ਛੁੱਟੀ ਕਿਉਂ ਹੋ ਗਈ ਹੈ। ਤੇ ਬਾਕੀ ਜਿਹੜੇ ਵਿਵਾਦ ਸੀਗਾ, ਚਾਹੇ ਉਹ ਅਨਮੋਲ ਗਗਨ ਮਾਨ ਦੀ ਗੱਲ ਕਰੀਏ, ਚਾਹੇ ਅਸੀਂ ਗੱਲ ਕਰੀਏ ਕਿ ਬਲਕਾਰ ਸਿੰਘ ਸੀਗੇ ਉਹਨਾਂ ਦੀ ਗੱਲ ਕਰੀਏ, ਉਹਨਾਂ ਨੂੰ ਲੈ ਕੇ ਜਿਹੜਾ ਸੀਗਾ ਦਾ ਵਿਵਾਦ ਕਾਫੀ ਖੜਾ ਸੀਗਾ, ਕਿਉਂਕਿ ਜਦੋਂ ਲੋਕਲ ਬਾਡੀ ਡਿਪਾਰਟਮੈਂਟ ਦੀ ਗੱਲ ਕਰੀਏ ਭ੍ਰਸ਼ਟਾਚਾਰ ਦੀ ਗੱਲ ਹੁੰਦੀ ਸੀਗੀ ਤੇ ਕਾਫੀ ਜਗ੍ਹਾ ਦੇ ਉੱਪਰ ਜਿਹੜੇ ਸੀ ਬਾਰ-ਬਾਰ ਜਿਹੜਾ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ ਨਗਰ ਕੌਂਸਲ ਲੋਕਾਂ ਦੇ ਕੰਮ ਨਹੀਂ ਹੋ ਰਹੇ, ਪੈਸੇ ਲੈ ਕੇ ਕੰਮ ਹੋ ਰਹੇ, ਨਕਸ਼ੇ ਪਾਸ ਕਰਨ ਦੇ ਪੈਸੇ ਲਏ ਜਾਂਦੇ ਸੀਗੇ। ਡੇਰਾਬੱਸੀ ਦਾ ਏਰੀਆ ਦੇਖੀਏ, ਉੱਥੇ 15-15 20-20 ਲੱਖ ਰੁਪਏ ਲੈ ਕੇ ਨਕਸ਼ੇ ਪਾਸ ਹੋ ਰਹੇ ਸੀਗੇ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉੱਥੇ ਸੀਗੀਆਂ, ਕਿਉਂਕਿ ਜੇ ਕਿਸੇ ਦੀ ਉੱਪਰ ਮੰਤਰੀ ਜਿਹੜੇ ਹੈਗੇ ਨੇ ਸਖਤ ਹੈਗੇ ਨੇ ਤਾਂ ਨੀਚੇ ਕੋਈ ਕੰਮ ਨਹੀਂ ਕਰ ਸਕਦਾ ਹੈਗਾ ਅਗਰ ਉਹ ਪਕੜ ਹੈਗੀ ਹੈ।
ਜੀ
ਤੇ ਇਹ ਗੱਲਾਂ ਜਿਹੜੀਆਂ ਸਾਰੀਆਂ ਸੀਗੀਆਂ ਭ੍ਰਸ਼ਟਾਚਾਰ, ਕਿਉਂਕਿ ਇੰਟੈਲੀਜੈਂਸ ਦੇ ਰਿਪੋਰਟਾਂ ਤੋਂ ਬਾਅਦ ਜਿਹੜੀ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈਗਾ। ਔਰ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਜਿਹੜੀ ਹੈਗੀ ਹੈ, ਨਵੇਂ ਮੰਤਰੀ ਆਏ ਨੇ ਤੇ ਕਿਸ ਤਰ੍ਹਾਂ ਕੰਮ ਕਰਦੇ ਨੇ। ਤੇ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ ਆ, ਉਹ ਵੀ ਆਪਾਂ ਦੱਸਦਾ ਪੰਜਾਬ ਵਿੱਚ ਹੈਗੇ ਨੇ ਤੇ ਉਹਨਾਂ ਨਾਲ ਮੁਲਾਕਾਤ ਹੁੰਦੀ ਨਹੀਂ ਹੁੰਦੀ, ਇਹ ਵੀ ਆਉਣ ਵਾਲੇ ਟਾਈਮ 'ਚ ਜਿਹੜਾ ਹੈਗਾ ਕੁਲਵਿੰਦਰ ਪਤਾ ਚੱਲੇਗਾ। ਤੇ ਦੇਖੋ ਗੱਡੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ, ਤਾਂ ਤੁਹਾਨੂੰ ਦਿਖਾਈਏ ਕਿ ਜਿਹੜੇ ਲੋਕ ਨੇ ਉਰੇ ਪਹੁੰਚ ਰਹੇ ਨੇ।
ਜੀ ਜੀ
ਜਿਹੜੇ ਆਪਾਂ ਗੱਲ ਕਰੀਏ ਤੇ ਉਹ ਆਪਾਂ ਗੋਇਲ ਸਾਹਿਬ ਜਿਹੜੇ ਨੇ ਆਪਣੇ ਸਮਰਥਕਾਂ ਦੇ ਨਾਲ ਆਏ ਹੋਏ ਨੇ ਤੇ ਆਪਾਂ ਉਹਨਾਂ ਕੋਲ ਜਾ ਕੇ ਉਹਨਾਂ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕਰਦੇ ਹੈਗੇ ਆ ਕਿ ਕੀ ਕਹਿੰਦੇ ਆ ਉਹ, ਉਹਨਾਂ ਦਾ ਕੀ ਕਹਿਣਾ ਹੈਗਾ ਆ। ਹਟੋ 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 ਭਾਜੀ ਹਟੋ।
ਧੰਨਵਾਦ ਸੀਐਮ ਸਾਹਿਬ ਦਾ, ਕੇਜਰੀਵਾਲ ਜੀ ਦਾ।
ਬਹਿ ਜਾ ਇੱਕ ਮਿੰਟ ਯਾਰ, ਤੁਸੀਂ ਉਧਰ ਸੀਟ ਤੇ ਉਧਰ ਖੜ ਜਾਓ ਖੜ ਜਾਓ ਖੜ ਜਾਓ।
ਤਾਂ Zee Punjab Haryana Himachal ਤੇ ਸਿੱਧੀਆਂ ਤਸਵੀਰਾਂ ਤੁਸੀਂ ਚੰਡੀਗੜ੍ਹ ਤੋਂ ਵੇਖ ਰਹੇ ਹੋ, ਜਿੱਥੇ ਬਰਿੰਦਰ ਗੋਇਲ ਜੋ ਕਿ ਪਹੁੰਚ ਚੁੱਕੇ ਨੇ। ਹਾਲਾਂਕਿ ਕੈਬਨਿਟ ਦੇ ਵਿੱਚ ਇਹਨਾਂ ਨੂੰ ਅੱਜ ਥਾਂ ਮਿਲੇਗੀ, ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਨੇ। ਹਲਫ ਇਹਨਾਂ ਦੇ ਵੱਲੋਂ ਲਿਆ ਜਾਵੇਗਾ। ਰਾਜ ਭਵਨ ਦੇ ਵਿੱਚ ਸ਼ਾਮ 5 ਵਜੇ ਜੋ ਕਿ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਸਹੁੰ ਚੁੱਕ
ਬਸੰਤ ਰਾਏ ਗਰਗ,
ਕਿੱਥੋਂ ਆਏ ਆ
ਸਮਾਗਮ।
ਸਰਦੂਲਗੜ੍ਹ ਤੋਂ ਜੀ।
ਤੇ ਕਿੱਦਾਂ ਲੱਗਦਾ ਕਿ ਮੰਤਰੀ ਬਣਾਏ ਗਏ ਨੇ?
ਹਾਂਜੀ, ਬਹੁਤ ਵਧੀਆ, ਸਾਨੂੰ ਖੁਸ਼ੀ ਹੈ ਜੀ, ਬਹੁਤ ਮੰਤਰੀ ਬਣਾਏ ਗਏ ਨੇ। ਹਾਂਜੀ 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 ਹਾਂਜੀ
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ, ਮਤਲਬ ਜ਼ਰੂਰੀ ਲਹਿਰੇ ਗਾਗੇ ਨੂੰ ਇੱਕ ਮਤਲਬ ਨੁਮਾਇੰਦਗੀ ਮਿਲੀ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਮਿਲਣੀ ਚਾਹੀਦੀ ਸੀ, ਚਲੋ ਹੁਣ ਵੀ ਮਿਲੀ ਹੈ ਤਾਂ ਬਹੁਤ ਬਹੁਤ ਜ਼ਰੂਰੀ ਹੈ। ਹਾਂਜੀ,
ਤੇ ਬਿਲਕੁਲ ਮੁੱਖ ਮੰਤਰੀ ਦਾ ਜਿਹੜਾ ਹਲਕਾ ਹੈਗਾ ਆ ਤੇ ਉੱਥੋਂ ਜਿਹੜੀ ਆਪਾਂ ਗੱਲ ਕਰਦੇ ਹੈਗੇ ਨੇ, ਉਹਨਾਂ ਨੂੰ ਦੇਖਿਆ ਤੇ ਅੰਦਰ ਗੱਡੀਆਂ ਜਿਹੜੀਆਂ ਨੇ ਜਾ ਰਹੀਆਂ, ਤੁਹਾਡੇ ਸਾਹਮਣੇ ਦਿਖਾਈ ਦੇ ਰਹੀਆਂ ਹੈਗੀਆਂ ਨੇ। ਤੇ ਪੂਰੇ ਜਿਹੜੇ ਨੇ ਕੁਲਵਿੰਦਰ ਕੀ ਇਹ ਸਮਰਥਕ ਹੈ ਜਿਹੜੇ ਕਿ ਨਵੇਂ ਮੰਤਰੀ ਬਣਨ ਜਾ ਰਹੇ, ਉਹਨਾਂ ਦੇ ਸਮਰਥਕ ਨੇ ਜਿਹੜੇ ਪਹੁੰਚੇ ਹੋਏ ਨੇ ਤੇ ਪੁਲਿਸ ਉਹਨਾਂ ਨੂੰ ਜਿਹੜਾ ਹੈਗਾ ਪਿੱਛੇ ਹੈਗਾ ਜਿਹੜਾ ਕਰ ਰਹੀ ਹੈਗੀ ਹੈ।
ਜੀ।
ਪਰ ਅਸੀਂ ਗੱਲ ਕਰਦੇ ਹਾਂ ਕਿ ਕਿਸੇ ਨੂੰ ਵੀ ਜਿਹੜਾ ਹੈਗਾ ਅੰਦਰ ਜਾਣ ਦਿੱਤਾ, ਉਹਨਾਂ ਲੋਕਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਜਿਨ੍ਹਾਂ ਦਾ ਨਾਮ ਜਿਹੜਾ ਹੈਗਾ ਸੂਚੀ ਦੇ ਵਿੱਚ ਹੈਗਾ। ਦਿਖਾਇਆ ਸਾਨੂੰ ਕਿ ਉਹਨਾਂ ਦੇ ਭਾਂਜੇ ਸੀਗੇ ਜਿਹੜੇ ਗੱਲ ਕਰਦੇ, ਬੜੀ ਸਾਨੂੰ ਖੁਸ਼ੀ ਹੈਗੀ ਹੈ ਕਿ ਲੇਟ ਨਾਲ ਮਿਲਿਆ, ਚਾਹੇ ਪਹਿਲਾਂ ਮਤਲਬ ਕਿ ਜਿਹੜਾ ਸੀਗਾ ਉਹ ਮਿਲਣਾ ਚਾਹੀਦਾ ਸੀਗਾ। ਤੇ ਇਹ ਗੱਲ ਹੈਗੀ ਹੈ ਉਹਨਾਂ ਨੇ ਕਹੀ ਹੈਗੀ ਹੈ। ਤੇ ਅਸੀਂ ਹੋਰ ਗੱਲ ਕਰਨ ਦੀ ਸਾਈਡ ਤੇ ਆ ਗਏ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਗੱਲ ਵਿੱਚੇ ਰਹਿ ਗਈ ਸੀ, ਕੀ ਕਹਿੰਦੇ ਆ ਜੀ?
ਹਾਂ, ਅਸੀਂ ਤਾਂ ਇਹੀ ਗੱਲ ਕਹਿ ਰਹੇ ਹਾਂ ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਾਰੇ ਇਲਾਕੇ ਨੂੰ, ਕਿਉਂਕਿ ਸਾਨੂੰ ਹਾਂ ਅਗਰਵਾਲ ਜੋ ਸਮਾਜ ਹੈ, ਸਾਡਾ ਅਗਰਵਾਲ ਸਮਾਜ ਹੈ, ਉਹਨਾਂ ਨੂੰ ਨੁਮਾਇੰਦਗੀ ਮਿਲੀ ਹੈ। ਹਾਂ, ਪਹਿਲਾਂ ਕੋਈ ਨੁਮਾਇੰਦਗੀ ਨਹੀਂ ਸੀ ਸਾਡੀ ਇਹਦੇ ਵਿੱਚ, ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਤੇ ਤੁਹਾਡੇ ਮਾਮਾ ਜੀ ਨੇ
ਹਾਂ
ਹਾਂਜੀ।
ਤੇ ਪਹਿਲਾਂ ਮਤਲਬ ਕੀ ਕੰਮ ਕਰਦੇ ਰਹੇ ਨੇ?
ਪਹਿਲਾਂ ਵਕੀਲ ਤੀ ਜੀ, ਇਹ ਲਾਇਰ ਸੀਗੇ, ਬਾਕੀ ਆੜ੍ਹਤ ਦਾ ਕੰਮ ਹੈ ਤੇ ਉੱਥੇ।
ਹੂੰ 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 ਤੇ ਪਹਿਲੀ ਵਾਰੀ ਐਮਐਲਏ ਬਣੇ ਸੀਗੇ?
ਹਾਂ, ਪਹਿਲੀ ਵਾਰ ਐਮਐਲਏ।
ਪਹਿਲੀ ਵਾਰੀ ਐਮਐਲਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਸ ਆਧਾਰ ਤੇ ਇਹਨਾਂ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ?
ਇਹਨਾਂ ਦਾ ਜਿਹੜਾ ਮਿਊਨਿਸਪਲ ਕਮੇਟੀ ਸੀ, ਉਹਦੇ ਵਿੱਚ ਇਹਨਾਂ ਨੇ 7 ਮੈਂਬਰ ਆਪਦੇ ਜਿਤਾਏ ਸੀਗੇ, ਇਸ ਆਧਾਰ ਤੇ ਉਹਨਾਂ ਨੇ ਹਾਂਜੀ।
ਦਿੱਤਾ ਸੀਗਾ। ਤੇ ਅੱਜ ਮੰਨਦੇ ਹਾਂ ਤੁਹਾਡੇ ਮਾਮਾ ਜੀ ਜਿਹੜੇ ਨੇ ਉਹ ਅੱਜ ਮੰਤਰੀ ਬਣਨ ਜਾ ਰਹੇ ਨੇ, ਤੇ ਤੁਸੀਂ ਕੀ ਆਸ ਰੱਖਦੇ ਹੋ ਕਿ ਕੀ ਕੰਮ ਸਾਡਾ ਇਲਾਕੇ 'ਚ ਹੋਣ ਵਾਲਾ ਹੈਗਾ?
ਜਿਹੜਾ ਵੀ ਕੰਮ ਹੋਣ ਵਾਲਾ, ਇਹ ਸਾਨੂੰ ਉਮੀਦ ਹੈ ਵੀ ਇਹ ਮਤਲਬ ਕਰਨਗੇ।
ਕਰਨਗੇ। ਤੇ ਪਹਿਲਾਂ ਕੌਣ ਸੀ ਤੁਹਾਡੇ ਉੱਥੇ ਮੰਤਰੀ?
ਹਾਂਜੀ। ਸਾਡੇ ਮੰਤਰੀ
ਸਾਡੇ ਐਮਐਲਏ ਸਾਹਿਬ ਨੇ ਜੀ ਆਪਣਾ ਗੁਰਪ੍ਰੀਤ ਸਿੰਘ ਬਨਾਬਾਨੀ ਵਾਲੇ ਜੀ।
ਬਣਾ ਲਿਆ।
ਸਾਨੂੰ ਬਹੁਤ ਖੁਸ਼ੀ ਹੈ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਮਾਮਾ ਜੀ ਉਹਨਾਂ ਨੇ ਇੰਨਾ ਮਾਨ ਸਨਮਾਨ ਵਰਤਿਆ।
ਹਾਂਜੀ,
ਹਾਂਜੀ, ਬਸ ਇਹੀ ਗੱਲ ਹੈ, ਅਸੀਂ ਤਾਂ ਜੀ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ।
ਤੇ ਬਿਲਕੁਲ ਇਹ ਸਮਰਥਕ ਨੇ ਆਪਣਾ ਗੋਇਲ ਸਾਹਿਬ ਦੇ, ਵਰਿੰਦਰ ਗੋਇਲ ਦੇ, ਜਿਹੜੇ ਕਿ ਸਪਸ਼ਟ ਗੱਲ ਕਹਿ ਰਹੇ ਆ ਕਿ ਸਾਨੂੰ ਬੜੀ ਖੁਸ਼ੀ ਹੈਗੀ ਹੈ ਕਿ ਉਹਨਾਂ ਨੂੰ ਜਿਹੜਾ ਬਣਾਇਆ ਜਾ ਰਿਹਾ ਕਿ ਹੋਰ ਸਮਰਥਕ ਵੀ ਖੜੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੱਥੋਂ? ਹਾਂਜੀ, ਕਿਹਨਾਂ ਨਾਲ ਆਏ ਜੀ?
ਹਰਦੀਪ ਸਿੰਘ ਮੁੰਡਿਆ ਜੀ ਨਾਲ ਜੀ।
ਹਰਦੀਪ ਸਿੰਘ ਮੁੰਡਿਆਂ ਜੀ ਦੇ ਵੀ ਜਿਹੜੇ ਰਿਸ਼ਤੇਦਾਰ ਨੇ ਖੜੇ ਨੇ, ਕੀ ਲੱਗਦਾ ਤੁਹਾਡੇ ਜੀ ਉਹ?
ਉਹ ਸਾਡੇ ਕਜ਼ਨ ਨੇ ਜੀ, ਕਜ਼ਨ ਨੇ, ਸਾਡੇ ਇਲਾਕੇ ਦੇ ਬਹੁਤ ਹਰਮਨ ਪਿਆਰੇ ਨੇਤਾ ਨੇ ਔਰ ਅੱਜ ਮੰਤਰੀ ਬਣਨ ਜਾ ਰਹੇ ਆ। ਅਸੀਂ ਉਹਨਾਂ ਨੂੰ ਜੋ ਮੰਤਰੀ ਬਣ ਰਹੇ ਨੇ, ਮੰਤਰੀ ਬਣਨ ਤੇ ਬਹੁਤ ਬਹੁਤ ਉਹਨਾਂ ਨੂੰ ਇਹੀ ਅਸੀਂ ਸਰਦਾਰ ਭਗਵੰਤ ਸਿੰਘ ਜੀ ਦੀ ਮਾਨ ਦੀ ਜਿਹੜੀ ਅਗਵਾਈ ਹੇਠ ਸਰਕਾਰ ਚੱਲ ਰਹੀ ਆ, ਉਹਨਾਂ ਨੇ ਉਹਨਾਂ ਨੂੰ ਉਹਨਾਂ ਦੀ ਛਵੀ ਦੇਖ ਕੇ, ਉਹਨਾਂ ਦਾ ਕੰਮ ਦੇਖ ਕੇ, ਉਹਨਾਂ ਦਾ ਜੋ ਇਲਾਕੇ ਦੇ ਵਿੱਚ ਲੋਕਾਂ ਦਾ ਪਿਆਰ ਆ, ਪਿਆਰ ਦੇਖ ਕੇ ਜੋ ਅੱਜ ਉਹਨਾਂ ਨੂੰ ਮੰਤਰੀ ਬਣਾਉਣ ਜਾ ਰਹੇ ਨੇ, ਅਸੀਂ ਉਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਰੇ ਇਲਾਕੇ ਨੂੰ, ਹਲਕੇ ਨੂੰ, ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਕੀ ਲੱਗਦਾ, ਲੁਧਿਆਣੇ ਨੂੰ ਮਿਲ ਗਈ ਐਮਐਲਏ, ਮੰਤਰੀ ਮਿਲ ਰਿਹਾ ਹੁਣ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ, ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਦੀ ਸ਼ਾਨ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਕੈਬਨਿਟ ਮੰਤਰੀ ਬਣਾ ਕੇ ਮਾਣ ਬਖਸ਼ਿਆ। ਇਹਦੇ ਨਾਲ ਸਾਡੇ ਹਲਕੇ ਦੇ ਨਾਲ ਨਾਲ ਪੂਰੇ ਲੁਧਿਆਣਾ ਜ਼ਿਲ੍ਹੇ ਨੂੰ ਇੱਕ ਵਿਕਾਸ ਦੀ ਨਵੀਂ ਲਹਿਰ ਪੈਦਾ ਹੋਊਗੀ, ਕਿਉਂਕਿ ਮੁੰਡੀਆਂ ਸਾਹਿਬ ਜਦੋਂ ਤੋਂ ਐਮਐਲਏ ਬਣੇ ਨੇ, ਬੜੀ ਸ਼ਿੱਦਤ ਨਾਲ ਉਹ ਵਿਕਾਸ ਕਾਰਜਾਂ ਲਈ ਜਦੋਜਹਿਦ ਕਰ ਰਹੇ ਨੇ ਹਲਕੇ ਲਈ, ਤੇ ਹੁਣ ਮੰਤਰੀ ਬਣਨ ਨਾਲ ਉਹਨਾਂ ਦੀਆਂ ਪਾਵਰਾਂ ਹੋਰ ਵੱਧ ਜਾਣਗੀਆਂ ਔਰ ਹੋਰ ਜਿੰਨੇ ਕੰਮ ਰੁਕੇ ਹੋਏ ਨੇ, ਜੋ ਰਹਿੰਦੇ ਨੇ ਕੰਮ ਥੋੜ੍ਹੇ ਬਹੁਤੇ, ਉਹ ਵੀ ਉਹ ਬੜੀ ਸ਼ਿੱਦਤ ਨਾਲ ਪੂਰੇ ਕਰਵਾਉਣਗੇ ਜੀ। ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਜੀ।
ਬਿਲਕੁਲ, ਮੁੰਡਿਆ ਸਾਹਿਬ ਦੇ ਜਿਹੜੇ ਇਹ ਕਜ਼ਨ ਨੇ, ਜਿਹੜੇ ਗੱਲ ਦੱਸ ਰਹੇ ਕਿ ਬੜੀ ਖੁਸ਼ੀ ਦੀ ਗੱਲ ਹੈ ਸਾਨੂੰ ਕਿ ਉਹਨਾਂ ਨੂੰ ਮੰਤਰੀ ਜਿਹੜਾ ਹੈਗਾ ਬਣਾਇਆ ਗਿਆ ਤੇ ਸਾਡੇ ਇਲਾਕੇ ਦੇ ਵਿੱਚ ਜਿਹੜਾ ਹੋਰ ਜ਼ਿਆਦਾ ਤੇਜ਼ ਵਿਕਾਸ ਹੋਵੇਗਾ। ਜੀ ਕੁਲਵਿੰਦਰ।
ਤਾਂ ਬਿਲਕੁਲ ਮਨੋਜ ਜੀ, ਜਿਸ ਤਰੀਕੇ ਨਾਲ ਪੰਜਾਬ ਕੈਬਨਿਟ ਦਾ ਇਹ ਵਿਸਤਾਰ ਹੋਣ ਜਾ ਰਿਹਾ ਹੈ, ਹਾਲਾਂਕਿ ਨਵੇਂ ਚਿਹਰੇ ਜੋ ਕਿ ਅੱਜ ਸ਼ਾਮਲ ਹੋ ਜਾਣਗੇ, ਪਰ ਕੀ ਕੁਝ ਲੱਗਦਾ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੰਜਾਬ ਸਰਕਾਰ ਤੇ ਭਵਿੱਖ ਦੇ ਵਿੱਚ ਇਸ ਦਾ ਕੀ ਅਸਰ ਵੇਖਣ ਨੂੰ ਮਿਲ ਸਕਦਾ ਹੈ?
ਬਿਲਕੁਲ ਕੁਲਵਿੰਦਰ, ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਦੇਖੋ, ਜਦੋਂ ਸਰਕਾਰ ਕੋਈ ਵੀ ਕੰਮ ਕਰਦੀ ਹੈ ਤਾਂ ਉਹਨੇ ਆਪਣੀ ਪਰਫਾਰਮੈਂਸ ਲੋਕਾਂ ਤੱਕ ਕਰਾਉਣੀ ਹੁੰਦੀ ਹੈ। ਉਹਨਾਂ ਨੂੰ ਲੱਗਦਾ ਹੈਗਾ, ਦੇਖੋ 92 ਐਮਐਲਏ ਹੈਗੇ ਨੇ, ਵੱਡੀ ਸਰਕਾਰ, 117 ਪੂਰੇ ਵਿਧਾਇਕ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਕੋਲ 92 ਐਮਐਲਏ ਹੈਗੇ ਆ ਤੇ 18 ਜਿਹੜੇ ਨੇ ਮੁੱਖ ਮੰਤਰੀ ਸਹਿਤ ਉਹ ਮੰਤਰੀ ਬਣ ਸਕਦੇ ਹੁੰਦੇ ਨੇ। ਤੇ ਇਹਦੇ ਵਿੱਚ ਆਪਾਂ ਗੱਲ ਕਰੀਏ, ਅੱਜ ਜਿਹੜੇ 16 ਜਿਹੜੇ ਨੇ ਮੁੱਖ ਮੰਤਰੀ ਸਾਹਿਬ, 16 ਜਿਹੜੇ ਮੰਤਰੀ ਬਣ ਜਾਣਗੇ ਤੇ ਇਹ 16 ਬੰਦੇ ਉਹ ਹੁੰਦੇ ਨੇ, 18 ਬੰਦੇ ਉਹ ਹੁੰਦੇ ਨੇ ਜਿਨ੍ਹਾਂ ਨੇ ਸਰਕਾਰ ਦਾ ਕੰਮ ਲੋਕਾਂ ਤੱਕ ਲਿਜਾਣਾ ਹੁੰਦਾ। ਬੜੇ ਬੜੇ ਮੰਤਰਾਲੇ ਹੁੰਦੇ ਆ, ਬੜੇ ਬੜੇ ਪੋਰਟਫੋਲੀਓ ਹੁੰਦੇ ਨੇ ਉਹਨਾਂ ਕੋਲ, ਲੋਕਾਂ ਨਾਲ ਜੁੜੇ ਹੁੰਦੇ ਆ ਤੇ ਇਹ ਉਹ ਸਾਰਾ ਕੰਮ ਕਰਨਾ ਹੁੰਦਾ। ਤੇ ਇਹ ਜਿਹੜੇ ਹਟਾਏ ਗਏ ਨੇ, ਚਾਹੇ ਇਹਨਾਂ ਪਰ ਕੋਈ ਵੀ ਵਿਵਾਦ ਹੋਵੇ, ਚਾਹੇ ਇੰਟੈਲੀਜੈਂਸ ਰਿਪੋਰਟ ਹੋਵੇ, ਚਾਹੇ ਪਰਫਾਰਮੈਂਸ ਦੀ ਗੱਲ ਹੋਵੇ, ਇਹਨਾਂ ਨੂੰ ਹਟਾਉਣ ਦਾ ਮਕਸਦ ਇਹ ਹੈ ਕਿ ਇਹਨਾਂ ਦੀ ਥਾਂ ਦੇ ਉੱਪਰ ਉਹ ਬੰਦੇ ਲਗਾਏ ਜਾਣ ਜਿਹੜੇ ਕਿ ਵਧੀਆ ਕੰਮ ਕਰ ਸਕਦੇ ਆ, ਲੋਕਾਂ ਤੱਕ ਹੋਰ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਆਪਣੀ ਸਰਕਾਰ ਦਾ ਕੰਮ ਡਿਲੀਵਰ ਕਰ ਸਕਦੇ ਆ ਤੇ ਲੋਕਾਂ ਤੱਕ ਜਾ ਸਕਦੇ ਨੇ। ਪਰਫਾਰਮੈਂਸ ਦੇਖਦੇ ਹੋ ਕਿ ਨਵੇਂ ਬੰਦਿਆਂ ਨੂੰ ਮੌਕਾ ਦਿੱਤਾ ਗਿਆ ਹੈਗਾ ਤਾਂ ਕਿ ਸਰਕਾਰ ਜਿਹੜੀ ਹੈਗੀ ਹੈ ਲੋਕਾਂ 'ਚ ਪਤਾ ਲੱਗੇ ਕਿ ਸਰਕਾਰ ਅਗਰ ਕੋਈ ਕੰਮ ਨਹੀਂ ਕਰਦਾ ਤਾਂ ਉਹਨੂੰ ਬਦਲਦੀ ਹੈਗੀ ਹੈ। ਤੁਹਾਡੇ ਵਾਸਤੇ ਸਰਕਾਰ ਬਣੀ ਹੈ, ਲੋਕਾਂ ਵਾਸਤੇ ਸਰਕਾਰ ਬਣੀ ਹੈ। ਅਗਰ ਲੋਕਾਂ ਦਾ ਹੀ ਫਾਇਦਾ ਨਹੀਂ ਹੋਇਆ, ਲੋਕਾਂ ਦਾ ਕੰਮ ਨਹੀਂ ਹੋਇਆ, ਤਾਂ ਉਹੋ ਜਿਹੇ ਮੰਤਰੀ ਨੂੰ ਅਸੀਂ ਨਹੀਂ ਛੱਡਾਂਗੇ। ਇਹ ਉਹਨਾਂ ਦਾ ਮਤਲਬ ਕਿ ਮੈਸੇਜ ਸਪਸ਼ਟ ਹੈ। ਇਹਨਾਂ ਦੇ ਨਾਲ ਬਾਕੀ ਮੰਤਰੀਆਂ ਨੂੰ ਵੀ ਸਪਸ਼ਟ ਮੈਸੇਜ ਹੋ ਗਿਆ ਕਿ ਤੁਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਕੰਮ ਕਰੋ, ਡਿਪਾਰਟਮੈਂਟ 'ਚ ਅੱਛਾ ਕੰਮ ਕਰੋਗੇ, ਲੋਕਾਂ ਦਾ ਕੰਮ ਕਰੋਗੇ ਤਾਂ ਤੁਹਾਡੀ ਕੁਰਸੀ ਬਰਕਰਾਰ ਹੈ, ਅਗਰ ਨਹੀਂ ਕਰੋਗੇ ਤਾਂ ਤੁਹਾਡੀ ਕੁਰਸੀ ਜਿਹੜੀ ਹੈਗੀ ਹੈ ਉਹ ਜਾ ਸਕਦੀ ਹੈ। ਪਰ ਦੂਜੀ ਗੱਲ ਤੇ ਮੈਂ ਕਹਿਣੀ ਚਾਹਾਂਗਾ, ਜਿਹੜੀ ਪਾਰਟੀ ਹੁੰਦੀ ਹੈ ਉਹ ਕਿਸੇ ਵੀ ਵਰਕਰ ਦੀ, ਕਿਸੇ ਵੀ ਐਮਐਲਏ ਦੀ, ਕਿਸੇ ਵੀ ਮੰਤਰੀ ਦੀ, ਜਿਹੜਾ ਮੁੱਖ ਮੰਤਰੀ ਹੈ ਉਹਦੀ ਮਾਂ ਹੁੰਦੀ ਹੈ। ਪਾਰਟੀ ਦਾ ਹੁਕਮ ਹਰ ਕੋਈ ਮੰਨਦਾ ਹੈਗਾ ਆ। ਉਹਨਾਂ ਨੂੰ ਕਿਹਾ ਤੁਸੀਂ ਮੰਤਰੀ ਬਣ ਗਏ ਤਾਂ ਸਹੁੰ ਚੁਕਾ ਦਿੱਤੀ, ਜਾਂ ਕਿਹਾ ਤੁਸੀਂ ਅਸਤੀਫਾ ਦੇ ਦਿਓ ਜਾਂ ਤੁਸੀਂ ਹੁਣ ਮੰਤਰੀ ਨਹੀਂ ਹੈਗੇ, ਹੋਰ ਬੰਦੇ ਨੂੰ ਮੌਕਾ ਦੇਣਾ, ਤਾਂ ਉਹ ਜਿਹੜਾ ਹੁਕਮ ਹੈਗਾ ਉਹ ਪਾਰਟੀ ਵਿੱਚ ਮੰਨਿਆ ਜਾਂਦਾ, ਕੋਈ ਵੀ ਪਾਰਟੀ ਹੋਵੇ। ਇਸ ਕਰਕੇ ਜਿਨ੍ਹਾਂ ਨੂੰ ਹਟਾਇਆ ਗਿਆ ਉਹਨਾਂ ਨੇ ਪਾਰਟੀ ਦਾ ਹੁਕਮ ਮੰਨ ਕੇ ਅਸਤੀਫਾ ਦਿੱਤਾ ਤੇ ਜਿਹੜੇ ਐਮਐਲਏ ਨੂੰ ਨਵਾਂ ਮੰਤਰੀ ਬਣਾਇਆ ਜਾਣਾ ਹੈਗਾ ਉਹਨਾਂ ਨੇ ਪਾਰਟੀ ਦਾ ਹੁਕਮ ਮੰਨ ਕੇ ਹੁਣ ਮੰਤਰੀ ਬਣਨਾ, ਤਾਂ ਉਹਨਾਂ ਨੂੰ ਸਹੁੰ ਜਿਹੜੀ ਰਾਜਪਾਲ, ਪੰਜਾਬ ਦੇ ਰਾਜਪਾਲ ਉਹ ਚੁਕਾਉਣ ਜਾ ਰਹੇ ਨੇ। ਤੇ ਇਹ ਗੱਲ ਸਾਫ਼ ਸੀਗੀ ਕਿ ਹੋਰ ਲੋਕ ਵੀ ਸਾਡੇ ਕੋਲ ਆਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੱਥੋਂ ਹੈ ਸਰਦਾਰ ਸਾਹਿਬ?
ਅਸੀਂ ਸਾਹਨੇਵਾਲ ਤੋਂ ਜੀ।
ਸਾਹਨੇਵਾਲ ਤੋਂ, ਮੁੰਡੀਆਂ ਸਾਹਿਬ ਦੇ ਨਾਲ ਹੈ?
ਹਾਂ, ਮੁੰਡੀਆਂ ਸਾਹਿਬ ਦੇ ਨਾਲ, ਹਾਂਜੀ।
ਕਿੱਦਾਂ ਲੱਗਦਾ ਕਿ ਮੰਤਰੀ ਤੁਹਾਨੂੰ ਮਿਲ ਰਹੇ ਨੇ ਨਾ? ਪਹਿਲਾਂ ਤਾਂ ਕੋਈ ਹੈ ਨਹੀਂ ਸੀ ਲੁਧਿਆਣੇ।
ਨਹੀਂ, ਲੁਧਿਆਣੇ ਪਹਿਲੇ ਸਾਨੂੰ ਕੋਈ ਨਹੀਂ ਸੀ। ਅਸੀਂ ਤਾਂ ਭਾਗਾਂ ਵਾਲੇ ਆ ਕਿ ਸਾਨੂੰ ਹੁਣ ਲੁਧਿਆਣੇ ਦੇ ਵਿੱਚ ਸਾਨੂੰ ਦੋ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਕਿ ਉਹਨਾਂ ਦੇ ਛਵੀ ਨੂੰ ਦੇਖਦੇ ਹੋਏ ਔਰ ਨਿਧੜਕ ਜੋ ਵਧੀਆ ਮਿਹਨਤੀ ਬੰਦੇ ਨੇ, ਉਹਨਾਂ ਨੂੰ ਮੰਤਰੀ ਬਣਾਇਆ ਹੈ। ਆਪਣੀ ਕੈਬਨਿਟ ਦੇ ਵਿੱਚ ਉਹਨਾਂ ਨੂੰ ਆਪਣਾ ਰੁਤਬਾ ਦੇ ਕੇ ਸਨਮਾਨਿਤ ਕਰ ਰਹੇ ਹਾਂ। ਅਸੀਂ ਵੀ ਸਾਡਾ ਵੀ ਅਸੀਂ ਫਖਰ ਮਹਿਸੂਸ ਕਰਦੇ ਹਾਂ ਉਹ ਕਿ ਸਾਡੇ ਜੋ ਪੰਜਾਬ ਦੇ ਵਿੱਚ ਸਾਰੇ ਕੰਮ ਬਹੁਤ ਵਧੀਆ ਢੰਗ ਨਾਲ ਚੱਲਣਗੇ ਔਰ ਮਿਹਨਤੀ ਬੰਦੇ ਨੇ ਜੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ।
ਮੁੰਡੀਆਂ ਸਾਹਿਬ ਪਹਿਲੀ ਵਾਰੀ ਐਮਐਲਏ ਬਣੇ ਨੇ?
ਹਾਂਜੀ, ਪਹਿਲੇ ਵਾਰੀ ਐਮਐਲਏ ਬਣੇ ਆ।
ਕੀ ਕੰਮ ਕਾਰ ਸੀਗਾ ਉਹਨਾਂ ਦਾ?
ਕੰਮ ਕਾਰ ਤਾਂ ਉਹਨਾਂ ਦਾ ਤਕਰੀਬਨ ਕੋਈ ਪ੍ਰਾਪਰਟੀ ਦਾ ਹੀ ਸੀਗਾ ਤੇ ਪਹਿਲੇ ਮਿਹਨਤੀ ਬੰਦੇ ਨੇ ਜੀ, ਵਰਕਰ ਆਪਣੇ ਘਰੋਂ ਥੱਲੋਂ ਗਰਾਊਂਡ ਲੈਵਲ ਤੋਂ ਉੱਠੇ ਹੋਏ ਆ ਜੀ, ਆਪਣੀ ਮਿਹਨਤ ਕਰਕੇ ਇਹ ਜਗ੍ਹਾ ਤੇ ਪਹੁੰਚੇ, ਐਮਐਲਏ ਬਣੇ ਆ। ਹੁਣ ਅੱਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਅਸੀਂ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਕੰਮ ਕਰਨ ਦਾ ਬਲ ਬਖਸ਼ਣ ਔਰ ਨਿਰਵਿਘਨ ਸੱਚੇ ਪਾਤਸ਼ਾਹ ਬਹੁਤ ਵਧੀਆ ਕੰਮ ਕਰਨ, ਪੰਜਾਬ ਦਾ ਸਵਾਰਥ ਕੋਈ ਨਾ ਕੋਈ ਸਵਾਰਨ ਜੀ। ਸਾਨੂੰ ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ ਜੀ।
ਬਿਲਕੁਲ ਮਾਣ ਜਿਹੜਾ ਹੈਗਾ ਮਹਿਸੂਸ ਕਰਦੇ, ਗੱਲ ਦੱਸੀ ਜਾ ਰਹੀ ਹੈਗੀ ਹੈ। ਗੱਡੀਆਂ ਜਿਹੜੀਆਂ ਹੈਗੀਆਂ ਲੱਗ ਗਈਆਂ ਨੇ ਤੇ ਸਾਰੇ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਤੇ ਕਿਹਦੇ ਨਾਲ ਆਏ ਆ ਜੀ?
ਵਰਿੰਦਰ ਗੋਇਲ ਜੀ ਨਾਲ।
ਵਰਿੰਦਰ ਗੋਇਲ ਜੀ।
ਲਹਿਰਾ ਗਾਗਾ।
ਵਰਿੰਦਰ ਗੋਇਲ ਜੀ ਦੇ ਤੇ ਮੁੰਡੀਆਂ ਸਾਹਿਬ ਦੇ ਜਿਹੜੇ ਸਮਰਥਕ ਆ ਕਾਫੀ ਇੱਥੇ ਪਹੁੰਚੇ ਨੇ। ਜਿਹੜੀ ਪੁਲਿਸ ਹੈਗੀ ਆ ਇਹਨਾਂ ਨੂੰ ਹੁਣ ਪਾਸੇ ਜਿਹੜਾ ਹੈਗਾ ਉਹ ਕਰ ਰਹੀ ਹੈ ਤਾਂ ਕਿ ਪੂਰਾ ਏਰੀਆ ਜਿਹੜਾ ਕੋਆਰਡੀਨੇਟ ਹੈਗਾ ਸਾਫ਼ ਕੀਤਾ ਜਾ ਸਕੇ। ਤੇ ਬਿਲਕੁਲ ਤੁਸੀਂ ਦੇਖਿਆ ਕੁਲਵਿੰਦਰ ਕਿ ਕਿਸ ਤਰ੍ਹਾਂ ਨਾਲ ਜਿਹੜੇ ਨੇ ਸਾਰੇ ਜਣੇ ਨੇ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਜਿਹੜਾ ਹੈਗਾ ਸਮਰਥਕ ਪਹੁੰਚੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜਾ ਹੈਗਾ ਹੁਣ ਪਿੱਛੇ ਉਹ ਕਰ ਰਹੀ ਹੈਗੀ ਆ ਜੀ।
ਠੀਕ ਹੈ ਮਨੋਜ ਜੀ, ਤੁਸੀਂ ਲਗਾਤਾਰ ਆਪਣੀ ਨਜ਼ਰ ਇੱਥੇ ਬਣਾਏ ਰੱਖੋ, ਅਸੀਂ ਪਲ ਪਲ ਦਾ ਅਪਡੇਟ ਤੁਹਾਡੇ ਤੋਂ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਅੱਜ ਪੰਜਾਬ ਕੈਬਨਿਟ ਦਾ ਇਹ ਵਿਸਥਾਰ ਹੋਵੇਗਾ। ਦੱਸ ਦਈਏ ਕਿ ਪੰਜ ਨਵੇਂ ਚਿਹਰੇ ਨੇ ਜਿਨ੍ਹਾਂ ਨੂੰ ਵਜ਼ਾਰਤ ਦੇ ਵਿੱਚ ਅੱਜ ਥਾਂ ਮਿਲਣ ਜਾ ਰਹੀ ਹੈ। ਹਾਲਾਂਕਿ ਜਦੋਂ ਇਹ ਨਵੀਂ ਕੈਬਨਿਟ ਦਾ ਵਿਸਥਾਰ ਦਾ ਜ਼ਿਕਰ ਹੋਇਆ ਤਾਂ ਸਿਆਸੀ ਹਲਚਲ ਵੀ ਤੇਜ਼ ਹੋਈ ਤੇ ਇਸ ਤੇ ਵੱਖ-ਵੱਖ ਪ੍ਰਤੀਕਿਰਿਆ ਵੀ ਆਈਆਂ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਪਹਿਲੇ ਬਹੁਤ ਇੱਕ ਇਮਾਨਦਾਰ ਮਿਹਨਤੀ ਇਨਸਾਨ ਨੇ। ਉਹਨਾਂ ਨੂੰ ਹਾਈ ਕਮਾਂਡ ਨੇ ਉਹਨਾਂ ਦੀ ਨਿਜਾਤ ਨੂੰ ਪਛਾਣਦੇ ਹੋਏ ਉਹਨਾਂ ਨੂੰ ਇੱਕ ਬਹੁਤ ਵੱਡਾ ਅਹੁਦਾ, ਕੈਬਨਿਟ ਰੈਂਕ ਦਾ ਅਹੁਦਾ ਦੇਣ ਜਾ ਰਹੇ ਨੇ। ਅਸੀਂ ਸਾਰਾ ਪਹਿਲਾਂ ਤਾਂ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤੇ ਹੋਰ ਵੀ ਲੀਡਰਸ਼ਿਪ ਦਾ ਸਾਰੀ ਦਾ ਸਾਡੇ ਨਾਲ ਹਲਕੇ ਵੱਲੋਂ ਧੰਨਵਾਦ ਕਰਦੇ ਹਾਂ।
ਸਾਡੇ ਹਲਕੇ ਦੇ ਐਮਐਲਏ ਸਾਹਿਬ ਹਰਦੀਪ ਮੁੰਡੀਆਂ ਜੀ ਵਿਧਾਇਕ ਬਣੇ ਨੇ, ਮਤਲਬ ਮੰਤਰੀ ਬਣੇ ਨੇ। ਸਾਡੇ ਸਾਰੇ ਇਲਾਕੇ 'ਚ ਬਹੁਤ ਖੁਸ਼ੀ ਦੀ ਲਹਿਰ ਆ, ਸਾਡੇ ਸਾਰੇ ਕੰਮ ਹੋਣਗੇ।
ਸਾਡੇ ਜੀ ਹਲਕੇ ਦੇ ਵਿੱਚ ਇੱਕ ਨਾ ਬਹੁਤ ਹੀ ਖੁਸ਼ੀ ਦੀ ਲਹਿਰ ਚੱਲੀ ਹੈ ਜਦੋਂ ਤੋਂ ਪਤਾ ਲੱਗਿਆ ਸਾਨੂੰ ਵੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਐਮਐਲਏ, ਕਿਉਂਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਮੰਤਰੀ ਪਹਿਲਾਂ ਹੈ ਨਹੀਂ ਸੀ, ਇਹ ਮੰਤਰੀ ਬਣਾਏ ਨੇ। ਸਾਡੇ ਹਲਕੇ ਦਾ ਜਿਹੜਾ ਵਿਕਾਸ ਰੁਕਿਆ ਸੀਗਾ, ਜਿੰਨੇ ਵੀ ਕੰਮ ਸੀ ਉਹ ਬਹੁਤ ਜੰਗੀ ਪੱਧਰ ਤੇ ਚੱਲਣਗੇ। ਸਾਡਾ ਹਲਕਾ ਇੰਨੀਆਂ ਕੁ ਤਰੱਕੀਆਂ ਕਰੂ।
ਹਲਕੇ ਦੇ ਵਿੱਚ ਤੁਸੀਂ ਵਿਕਾਸ ਕਾਰਜ ਨਾ ਤਾਂ ਪਹਿਲਾਂ ਰੁਕੇ ਸੀ, ਨਾ ਹੁਣ ਰੁਕਣੇ ਆ। ਹੁਣ ਇਹ ਆ ਵੀ ਬਹੁਤ ਰਫ਼ਤਾਰ ਫੜ ਲੈਣੀ ਆ। ਮੰਤਰੀ ਬਣਨ ਨਾਲ ਸਾਡੇ ਕੋਈ ਵੀ ਨਿੱਕੇ ਮੋਟੇ ਕੰਮ ਤੋਂ ਲੈ ਕੇ ਵੱਡੇ ਕੰਮ ਕੋਈ ਵੀ ਹੁਣ ਕੋਈ ਨਾ ਹੀ ਰੁਕਣੇ ਆ, ਨਾ ਹੀ ਰੁਕਣ ਦੇਣੇ ਆ।
ਸਾਨੂੰ ਜੀ ਬਹੁਤ ਖੁਸ਼ੀ ਹੈ ਜੀ, ਸਾਡੇ ਵਰਿੰਦਰ ਗੋਇਲ ਜੀ ਮੰਤਰੀ ਬਣੇ ਨੇ, ਕੈਬਨਿਟ ਮੰਤਰੀ ਬਣੇ ਨੇ ਤੇ ਉਮੀਦ ਕਰਦੇ ਆ ਵੀ ਉਹ ਲਹਿਰੇ ਦੀ ਤਰੱਕੀ ਵਾਸਤੇ ਹੁਣ ਡਬਲ ਕੰਮ ਕਰਨ, ਪਹਿਲਾਂ ਨਾਲੋਂ ਵੀ ਹੋਰ ਵੀ ਜ਼ਿਆਦਾ ਕੰਮ ਕਰਨ ਜੀ। ਆ ਪਹਿਲਾਂ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਉਹ ਇਲਾਕੇ ਵਾਸਤੇ ਹੀ, ਹੁਣ ਹੋਰ ਵੀ ਵਧੀਆ ਕੰਮ ਕਰਨਗੇ।
ਦੇਖੋ, ਜੋ ਵਰਿੰਦਰ ਗੋਇਲ ਜੀ ਨੇ ਪਹਿਲਾਂ ਵੀ ਦੇਖੋ ਲਹਿਰਾ ਹਲਕਾ ਵਾਸਤੇ ਬਹੁਤ ਕੁਝ ਕੀਤਾ ਤੇ ਸਾਨੂੰ ਅੱਗੇ ਵੀ ਬਹੁਤ ਮਾਣ ਹੈ ਵੀ ਕਰਨਗੇ। ਤੇ ਸਾਨੂੰ ਜੋ ਅੱਜ ਇਹਨਾਂ ਨੂੰ ਕੈਬਨਿਟ ਮੰਤਰੀ ਵਾਸਤੇ ਚੁਣਿਆ ਗਿਆ ਤਾਂ ਸਾਨੂੰ ਬਹੁਤ ਵਧੀਆ, ਮੰਨ ਕੇ ਚੱਲੋ ਖੁਸ਼ੀ ਹੈ ਤੇ ਲੋਕਾਂ ਦੇ ਵਿੱਚ, ਲਹਿਰੇ ਹਲਕੇ ਦੇ ਪੂਰੇ ਲੋਕਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ ਵੀ ਸਾਨੂੰ ਮਾਣ ਹੈ ਇਹਨਾਂ ਤੇ ਵੀ ਸਾਨੂੰ ਪਹਿਲਾਂ ਵੀ ਇਹਨਾਂ ਨੇ ਜਿਵੇਂ ਕੰਮ ਕੀਤਾ ਤੇ ਅੱਗੇ ਜਾ ਕੇ ਲਹਿਰਾ ਹਲਕੇ ਵਾਸਤੇ ਹੋਰ ਵੀ ਬਹੁਤ ਬਹੁਤ ਨਵੀਆਂ ਚੀਜ਼ਾਂ ਤੇ ਜੋ ਕੰਮ ਨੇ ਉਹ ਕਰਨਗੇ।